ਇੱਕ NRI ਸ਼ਖਸ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਬੀਤੇ 1 ਸਾਲ ਪਹਿਲਾਂ ਹੀ ਇਹ ਨੌਜਵਾਨ ਭਾਰਤ ਪਰਤਿਆ ਸੀ ਅਤੇ ਆਪਣੇ ਪਰਿਵਾਰ ਦੇ ਜੀਆਂ ਨਾਲ ਮਿਲ ਕੇ ਉਹ ਖੇਤੀਬਾੜੀ ਦਾ ਕੰਮ ਕਰਦਾ ਸੀ। ਮਿਲੀ ਜਾਣਕਾਰੀ ਦੇ ਮੁਤਾਬਿਕ ਰੋਜ਼ਾਨਾ ਦੀ ਤਰ੍ਹਾਂ ਉਹ ਡੇਅਰੀ ਗਿਆ ਸੀ ਅਤੇ ਫਿਰ ਕੁਝ ਦੇਰ ਬਾਅਦ ਹੀ ਉਹ ਘਰ ਆ ਗਿਆ ਅਤੇ ਆਪਣੀ ਫੋਰਚੂਨਰ ਗੱਡੀ ਨੂੰ ਲੈ ਕੇ ਚਲਾ ਗਿਆ। ਘਰ ਤੋਂ ਕੁਝ ਦੂਰੀ ਤੇ ਜਾ ਕੇ ਹੀ ਉਸਨੇ ਗੱਡੀ ਦੇ ਵਿੱਚ ਬੈਠੇ-ਬੈਠੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਅਤੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਦੱਸ ਦਈਏ ਕਿ ਮ੍ਰਿਤਕ ਦੀ ਲੱਤ ਅਤੇ ਛਾਤੀ ਤੇ ਗੋਲੀ ਲੱਗਣ ਦੇ ਕਾਰਨ ਉਸਦੀ ਮੌਤ ਹੋਈ ਹੈ ਔਰ ਜਿਵੇਂ ਹੀ ਇਹ ਘਟਨਾ ਵਾਪਰੀ ਤਾਂ ਉਸਦੀ ਜੋ ਫੋਰਚੂਨਰ ਗੱਡੀ ਸੀ, ਉਹ ਬੇਕਾਬੂ ਹੁੰਦੀ ਹੋਈ ਸਿੱਧਾ ਇੱਕ ਬਿਜਲੀ ਦੇ ਖੰਭੇ ਨਾਲ ਜਾ ਟਕਰਾਈ ਅਤੇ ਸਿੱਧਾ ਖੇਤਾਂ ਦੇ ਵਿੱਚ ਜਾ ਡਿੱਗੀ। ਇਸ ਤੋਂ ਬਾਅਦ ਆਸੇ-ਪਾਸੇ ਦੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਲੋਕਾਂ ਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ, ਤਾਂ ਮੌਕੇ ਤੇ ਹਫੜਾ ਦਫੜੀ ਵੀ ਮਚ ਗਈ ਅਤੇ ਉਹ ਲੋਕ ਸਿੱਧਾ ਗੱਡੀ ਦੇ ਵੱਲ ਭੱਜੇ ਅਤੇ ਉਹਨਾਂ ਨੇ ਦੇਖਿਆ ਕਿ ਇੱਕ ਡਰਾਈਵਰ ਸੀਟ ਦੇ ਉੱਤੇ ਨੌਜਵਾਨ ਮ੍ਰਿਤਕ ਹਾਲਾਤਾਂ ਦੇ ਵਿੱਚ ਪਿਆ ਹੋਇਆ ਸੀ, ਜਿਸ ਨੂੰ ਜਲਦ ਤੋਂ ਜਲਦ ਉਹਨਾਂ ਨੇ ਸ਼ੀਸ਼ਾ ਤੋੜ ਕੇ ਗੱਡੀ ਚੋਂ ਬਾਹਰ ਕੱਢਿਆ ਤੇ ਦੇਖਿਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ। ਤਾਂ ਦੱਸ ਦਈਏ ਕਿ ਖਬਰ ਸਮਰਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ NRI ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਗਈ ਹੈ। ਕਰੀਬ 1 ਸਾਲ ਪਹਿਲਾਂ ਇਹ ਨੌਜਵਾਨ, ਜਿਸ ਦੀ ਕਿ ਪਹਿਚਾਣ ਸੁਰਿੰਦਰ ਸਿੰਘ ਛਿੰਦਾ ਦੇ ਵਜੋਂ ਹੋਈ ਹੈ, ਇਹ ਅਮਰੀਕਾ ਤੋਂ ਭਾਰਤ ਪਰਤਿਆ ਸੀ ਅਤੇ ਆਪਣੇ ਪਰਿਵਾਰ ਦੇ ਜੀਆਂ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਖੇਤੀਬਾੜੀ ਦਾ ਕੰਮ ਵੀ ਕੀਤਾ ਜਾ ਰਿਹਾ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀ ਕਿ ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਨਾਂ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ, ਕਿਹੜੇ ਪਿੰਡ ਦਾ ਜੀ ਇਹ?
ਹਾਂਜੀ, ਗੌਂਸਗੜ੍ਹ ਦਾ ਜੀ।
ਤੁਸੀਂ ਜਾਣਦੇ ਸੀ ਇਹਨੂੰ ਜੀ?
ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ।
ਅੱਛਾ ਜੀ।
ਸਾਹਿਬ ਸਿੰਘ ਦਾ।
ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ ਲੱਗੀ ਹੈ?
ਇੱਕ ਪੱਟ ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਕੋਈ ਤੁਸੀਂ ਇਹਨਾਂ ਦੇ ਪਰਿਵਾਰ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਏ ਹਸਪਤਾਲ।
ਅੱਛਾ।
ਹਾਂਜੀ।
ਤੇ ਇਹਦੇ ਵਿੱਚ ਕੋਈ ਹੋਰ ਅਸਲਾ ਵਿੱਚ ਹੀ ਪਿਆ ਸਾਰਾ?
ਵੈਪਨ ਵਿੱਚ ਹੀ ਪਿਆ ਜੀ। ਕਾਰ ਤੋਂ ਸੁਸਾਈਡ ਹੋਊਗਾ ਜੀ, ਬਾਕੀ ਹੁਣ ਇਹ ਤਾਂ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ ਹੈ ਜੀ।
ਇਹ ਸੁਸਾਈਡ ਮਾਮਲਾ ਵਾ ਸਾਰਾ?
ਜੀ, ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ ਸਰ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ। ਉਹ
ਇਹ ਕਿੱਥੇ ਕਿੱਥੇ ਲੱਗੀ ਗੋਲੀ ਸਰ ਇਹਦੇ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਵੀ ਕਰਵਾ ਦਿੱਤੀ?
ਹਾਂਜੀ, ਇਹਨੂੰ ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।
King of Spices restaurant, cafe and rooftop में आपका स्वागत है।